ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ 'ਤੇ ਬੀਤੀ ਰਾਤ ਡੇਢ ਵਜੇ ਦੇ ਲਗਭਗ ਹੋਇਆ ਭਿਆਨਕ ਸੜਕ ਹਾਦਸਾ। ਪਰਾ ਪਰਾਲੀ ਦੀ ਭਰੀ ਇੱਕ ਟਰਾਲੀ ਚੜ੍ਹੀ ਡਿਵਾਈਡਰ 'ਤੇ ਅਤੇ ਉਹ ਵੀ ਪਲਟੀ, ਨਾਲ ਟਰੈਕਟਰ ਦਾ ਹੋਇਆ ਬਹੁਤ ਨੁਕਸਾਨ ਅਤੇ ਦੂਜੀ ਟਰਾਲੀ ਇੱਕ ਹੋਰ ਪਲਟੀ, ਸੜਕ ਹੋਈ ਜਾਮ। ਮੌਕੇ 'ਤੇ ਪਹੁੰਚੀ ਥਾਣਾ ਨਈਆਂਵਾਲਾ ਦੀ ਪੁਲਿਸ ਅਤੇ ਨਾਲ ਐਸਐਸਐਫ ਦੀ ਟੀਮ ਅਤੇ ਉਹਨਾਂ ਵੱਲੋਂ ਹਾਈਡਰੇ ਅਤੇ ਜੇਸੀਬੀ ਮਸ਼ੀਨਾਂ ਦੇ ਨਾਲ ਇਸ ਸੜਕ ਨੂੰ ਅੱਜ ਵੀਰਵਾਰ ਨੂੰ ਸਾਢੇ ਪੰਜ ਵਜੇ ਦੇ ਲਗਭਗ ਇਸ ਨੂੰ ਆਪਣਾ ਕਲੀਅਰ ਕਰਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਇਹ ਆਪਣਾ ਸਾਰੀਆਂ ਤਸਵੀਰਾਂ ਗਿੱਲਪੱਤੀ ਅਤੇ ਭੋਖੜਾ ਦੇ ਵਿਚਕਾਰ ਦੀਆਂ, ਜਿੱਥੇ ਥਾਣਾ ਨਈਆਂਵਾਲਾ ਦੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਬੀਤੀ ਰਾਤ ਡੇਢ ਵਜੇ ਦੇ ਲਗਭਗ ਇਹ ਸੜਕ ਹਾਦਸਾ ਹੋਇਆ, ਜਿੱਥੇ ਇੱਕ ਟਰਾਲੀ ਜਿਹੜੀ ਉਹ ਡਿਵਾਈਡਰ 'ਤੇ ਚੜ੍ਹ ਜਾਣ ਦੇ ਕਾਰਨ ਇਹ ਪਰਾਲੀ ਦੀ ਭਰੀ ਟਰਾਲੀ ਇੱਥੇ ਆਪਣਾ ਪਲਟ ਗਈ ਅਤੇ ਨਾਲ ਇੱਕ ਟਰਾਲੀ ਹੋਰ ਪਲਟ ਗਈ, ਜਿਹਦੇ ਨਾਲ ਸਾਰੀ ਸੜਕ ਜਾਮ ਹੋ ਗਈ ਸੀ। ਅਤੇ ਇਹਨਾਂ ਵੱਲੋਂ ਅੱਜ ਸਵੇਰੇ ਵੀਰਵਾਰ ਨੂੰ ਸਾਢੇ ਪੰਜ ਵਜੇ ਦੇ ਲਗਭਗ ਇਹ ਸੜ ਇਸ ਸੜਕ ਨੂੰ ਕਲੀਅਰ ਕਰਾਇਆ। ਉਹਨਾਂ ਵੱਲੋਂ ਅੱਜ ਸਾਢੇ ਪੰਜ ਵਜੇ ਦੇ ਲਗਭਗ ਇਹ ਸਾਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਦੱਸ ਦਈਏ ਕਿ ਇਹ ਭਿਆਨਕ ਸੜਕ ਹਾਦਸਾ ਬਹੁਤ ਹੀ ਖਤਰਨਾਕ ਸੀ, ਕਿਉਂਕਿ ਇੱਕ ਟਰਾਲੀ ਡਿਵਾਈਡਰ ਦੇ ਉੱਤੇ ਟਰੈਕਟਰ ਚੜ੍ਹਨ ਦੇ ਕਾਰਨ ਇਹ ਟਰਾਲੀ ਪਲਟੀ ਅਤੇ ਟਰੈਕਟਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਦੇ ਨਾਲ ਦੂਜੀ ਟਰਾਲੀ ਇੱਕ ਹੋਰ ਪਲਟ ਗਈ। ਅਗਰ ਇਹ ਦਿਨ ਦਾ ਟਾਈਮ ਹੁੰਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਰਾਤ ਨੂੰ ਟ੍ਰੈਫਿਕ ਨਹੀਂ ਸੀ। ਇਸ ਨੂੰ ਲੈ ਕੇ ਮੌਕੇ 'ਤੇ ਐਸ ਐਸ ਦੀ ਐਸ ਐਸ ਐਫ ਦੀ ਟੀਮ ਪਹੁੰਚੀ ਅਤੇ ਥਾਣਾ ਨਈਆਂਵਾਲਾ ਦੀ ਪੁਲਿਸ ਪਾਰਟੀ ਪਹੁੰਚੀ ਅਤੇ ਇਹਨਾਂ ਵੱਲੋਂ ਸੜਕ ਨੂੰ ਅੱਜ ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਹੀ ਇਹ ਸਾਰੇ ਨੂੰ ਜੇਸੀਬੀ ਮਸ਼ੀਨਾਂ ਅਤੇ ਹਾਈਡਰੇ ਦੇ ਨਾਲ ਕਲੀਅਰ ਇਹਨਾਂ ਵੱਲੋਂ ਕਰਵਾ ਦਿੱਤਾ ਗਿਆ। ਇਸ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਗਿੱਲਪੱਤੀ ਅਤੇ ਭੋਖੜਾ ਦੇ ਵਿਚਕਾਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਦਿਨ ਚੜ੍ਹਦੇ ਨਾਲ ਹੀ ਇਹਨਾਂ ਵੱਲੋਂ ਇਸ ਸੜਕ ਨੂੰ ਕਲੀਅਰ ਕਰਵਾ ਦਿੱਤਾ ਗਿਆ।
ਮੈਂ ਐਸਆਈ ਸੁਖਵਿੰਦਰ ਸਿੰਘ, ਥਾਣਾ ਨਈਆਂਵਾਲੀ ਤੈਨਾਤ ਹਾਂ ਤੇ ਕਰੀਬ ਡੇਢ ਕੁ ਵਜੇ ਦੇ ਕਰੀਬ ਇੱਕ ਵਿਅਕਤੀ ਆਈ ਵਾਇਰਲੈਸ ਮੈਸੇਜ ਆਇਆ ਸੀਗਾ ਵੀ ਆਪਣੇ ਭੋੜੇ ਫਰੀਦਕੋਟ ਬਾਈਪਾਸ ਕੋਲੇ ਦੋ ਟਰਾਲੀਆਂ ਪਲਟੀਆਂ ਪਈਆਂ, ਪਰਾਲੀ ਦੀਆਂ ਭਰੀਆਂ ਨੇ ਤੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈਗੀ। ਇਹ ਤੇ ਮੈਂ ਸਮੇਤ ਫੋਰਸ ਸਮੇਤ ਐਸਐਸਐਫ ਫੋਰਸ ਮੌਕੇ ਤੇ ਹਾਜ਼ਰ ਆ ਕੇ ਤੇ ਆਪਣਾ ਮੌਜੂਦਾ ਆਪਣੀਆਂ ਜੇਸੀਬੀ ਮਸ਼ੀਨਾਂ ਵਗੈਰਾ ਮੰਗਾ ਕੇ ਇਹਨਾਂ ਦੀ ਮਦਦ ਨਾਲ ਸੜਕ ਨੂੰ ਖਾਲੀ ਕਰਾਇਆ ਹੈਗਾ ਤੇ ਤਕਰੀਬਨ ਜਦੋਂ ਪੰਜ ਚਾਰ ਮਿੰਟਾਂ ਤੱਕ ਹੁਣ ਬਸ ਆਵਾਜਾਈ ਬਹਾਲ ਹੋਣ ਵਾਲੀ ਆ ਤੇ ਆਵਾਜਾਈ ਬਹਾਲ ਹੋ ਜੂਗੀ ਤੇ ਇਹਦੀ ਪਰਾਲੀ ਇੱਕ ਸਾਈਡ ਲਵਾਤੀ ਆ, ਜਿਹੜੇ ਵਹੀਕਲ ਆ ਉਹ ਸਾਈਡ ਤੇ ਕਰਾਤੇ, ਸਾਰਾ ਕੁਝ ਕਰਤਾ। ਦੇਖ ਲਓ ਜੀ, ਤਕਰੀਬਨ ਸਾਢੇ ਪੰਜ ਘੰਟੇ ਹੋ ਗਏ, ਡੇਢ ਕੁ ਵਜੇ ਗੇਟ, ਫਿਰ ਚਾਰ ਘੰਟੇ ਲੱਗ ਹੀ ਫਿਰ।